ਸਾਬੀ ਪੁੱਤ, ਹੌਲੀ ਬੋਲ, ਉਹਦੇ ਕੰਨੀਂ ਚੜ੍ਹ ਗਈ ਨਾ ਗੱਲ, ਤੈਨੂੰ ਪਤਾ ਤੇ ਹੈਗਾ ਵਾ। ਮੈਨੂੰ ਤੇ ਇਹ ਸੀ ਵੀ ਸਾਰਾ ਕੁਝ ਨਿਬੇੜ ਚੱਲਿਆ ਵਾ। ਮੈਨੂੰ ਕੀ ਪਤਾ ਸੀ ਇੱਕ ਹੋਰ ਤੂਫਾਨ ਉਹਨੇ ਖੜ੍ਹਾ ਕਰ ਦੇਣਾ ਸਾਡੇ ਮੂਹਰੇ ਲਿਆ ਕੇ।
ਮੰਮੀ, ਸਾਡੇ ਤੇ ਆਫੀਸਰ ਆਣ ਕੇ ਬੈਠੀ ਆ, ਇਹ ਥਾਣੇਦਾਰ ਲੱਗੀ ਸਾਡੇ ਤੇ।
ਇਹ ਵੇਲੇ ਤੇ ਥਾਣੇਦਾਰ ਨਾਲੋਂ ਵੀ ਵੱਧ ਕੇ ਆ ਉਹ।
ਆ ਤੇ ਫਿਰ ਉਦਾਂ ਹੀ ਅੰਗੂਠਾ ਉਹਦਾ ਲਵਾ ਦਿਓ ਤੇ ਉਹਨੂੰ ਦੇ ਦਿਓ ਜ਼ਮੀਨ ਜਾਇਦਾਦ। ਆਹੋ, ਆਪਾਂ ਸੜਕ ਸੁੜਕ ਤੇ ਬਹਿ ਜਾਂਦੇ
ਰੌਲਾ ਨਾ ਪਾ ਮੇਰਾ ਪੁੱਤ, ਮੇਰੀ ਗੱਲ ਸੁਣ, ਜਿੰਨੇ ਪੈਸੇ ਲੈ ਦੇ ਕੇ ਮੁੱਕਦਾ ਨਾ, ਜਾਂ ਮੈਂ ਪੈਸੇ ਲਾ ਦੂੰ।
ਓ ਮੰਮੀ, ਪੈਸਿਆਂ ਨਾਲ ਹੱਲ ਹੁੰਦਾ ਹੋਇਆ ਨਾ ਤੇ ਮੈਂ ਸਾਰਾ ਕੁਝ ਪੁੱਛ ਲਿਆ ਵਾ, ਕੋਈ ਪੈਸਾ ਧੇਲਾ ਲੱਗ ਕੇ ਨਹੀਂ ਕੁਛ ਹੁੰਦਾ। ਪ੍ਰੂਫ ਮੰਗਦੇ ਅਗਲੇ, ਕਹਿੰਦੇ ਸਾਰਾ ਕੁਝ ਆਨਲਾਈਨ ਆ। ਅੱਗੇ ਵੀ ਤੁਹਾਨੂੰ ਮੈਂ ਦੱਸ ਚੁੱਕਾ ਵਾਂ, ਹੁਣ ਮੈਂ ਘੜੀ ਮੁੜੀ ਨਹੀਂ ਦੱਸਣਾ। ਹੁਣ ਮੈਂ ਜੋ ਕਰਨਾ ਨਾ ਫਿਰ ਮੇਰੇ ਕੋਲੋਂ ਆਹ ਬਚੇ, ਫਿਰ ਝੜਕਾ ਦੇਣਾ ਇਹਨੂੰ ਵੀ ਫਿਰ। ਆਹ।
ਸਾਬੀ, ਤੂੰ ਤੇ ਇੱਕੇ ਗੱਲ ਤੇ ਅੜਿਆ ਵਾ। ਚੱਲ ਮੇਰੀ ਗੱਲ ਸੁਣ ਜੇ।
ਮੇਰੀ ਗੱਲ ਸੁਣ ਲੈ ਮਾਤਾ, ਮੈਂ ਲਿਆ ਕੇ ਦੇਣਾ ਦਵਾਈ, ਰਾਤ ਪਕਾ ਰੋਟੀ, ਖਵਾਲ ਇਹਨੂੰ, ਰਾਤ ਹੀ ਚੁੱਕ ਕੇ ਮਾਰ ਦੇ ਛੱਪੜ 'ਚ ਨਿੱਕੀ ਨਿੱਕੀ ਕਰਕੇ।
ਕੀ ਬੰਦਾ ਇੱਥੇ ਕਰੂਗਾ ਦੱਸ? ਜੇ ਕਿਤੇ ਬਾਹਰ ਘੜੀ ਲੰਮੇ ਪਈ ਆ ਤਾਂ ਉੱਥੇ ਵੀ ਇਹਨਾਂ ਨੇ ਇਹੀ ਕਿੜਕਿੜ ਲਾਈ, ਤੇ ਜੇ ਹੁਣ ਅੰਦਰ ਵਣ ਤਾਂ ਅੰਦਰ ਵੀ ਇਹੀ ਲਾਈ ਹੈ। ਧੰਨ ਸੁੱਖ ਵਾ ਜਿਹੜੀ ਇਹਨਾਂ ਦੇ ਨਾਲ ਟਾਈਮ ਕੱਢਦੀ ਆ। ਪਤਾ ਨਹੀਂ ਮਾਂ ਪੁੱਤ ਸਾਰਾ ਦਿਨ ਕਿਹੜੀ ਮਿੱਟੀ ਦੇ ਬਣੇ ਆ, ਸਾਰਾ ਦਿਨ ਰੌਲਾ ਪਾਉਂਦੇ ਆ। ਰੌਲਾ ਵੀ ਕਿਉਂ ਨਾ ਪਾਉਣ, ਹੁਣ ਤੇ ਇਹਨਾਂ ਨੂੰ ਭਾਂਬੜ ਮਚਣ ਡੇ ਹੋਣੇ ਆ। ਇਹਨਾਂ ਨੂੰ ਤਾਂ ਉੱਦਾਂ ਕੁਛ ਹੋਣ ਡਿਆ ਹੋਣਾ, ਵੇਖਾਂ ਭਲਾ। ਇਹਨਾਂ ਨੇ ਤਾਂ ਨਾ ਮੇਰਾ ਦਿਮਾਗ ਖਰਾਬ ਕੀਤਾ ਵਾ। ਪਹਿਲਾਂ ਫਿਰ ਕੀ ਕੀ ਇਹ ਗੱਲਾਂ ਘਟਣ ਡੇ, ਕੀ ਕੀ ਕਰਨ ਡੇ ਆ। ਪਰ ਇਹ ਜਿੰਨੀਆਂ ਮਰਜ਼ੀ ਸਕੀਮਾਂ ਲਾ ਲੈਣ, ਗਾੜੀ ਵੀ ਪੰਮ ਵਾ। ਮੈਂ ਡਰਨ ਵਾਲਿਆਂ 'ਚ ਤੇ ਹੈ ਨਹੀਂ ਆ। ਡਰਨ ਵਾਲੇ ਦਿਨ ਨਹੀਂ ਮੇਰੇ ਹੈਗੇ। ਤੁਹਾਨੂੰ ਹੁਣ ਮੈਂ ਡਰਾਉਂਗੀ ਕਿ ਕਿੱਦਾਂ ਡਰਾਈਦਾ ਵਾ। ਆਹ ਵੇਖ ਕਿੱਦਾਂ ਡਿਆ ਈ ਓ, ਉਹ ਕਰ ਦੂੰ ਮੈਂ, ਜੇ ਕਰ ਦੂੰਗਾ। ਤੁਸੀਂ ਨਾ ਮੈਨੂੰ ਕੁਛ ਵੀ ਕਰ ਸਕੇ। ਇੰਨਾ ਕੁ ਤਾਂ ਮੈਨੂੰ ਤੁਹਾਡਾ ਪਤਾ ਵਾ, ਮੈਂ ਤਾਂ ਪੈਰ ਪੈਰ ਤੇ ਤੁਹਾਡਾ ਧਿਆਨ ਰੱਖਨੀ ਆ। ਰੀਝਾਂ ਹੀ ਰਹਿ ਜਾਣੀਆਂ ਤੁਹਾਨੂੰ ਕਿ ਆਹ ਕਰ ਦਾਂਗੇ ਪੰਮ ਨੂੰ, ਉਹ ਕਰ ਦਾਂਗੇ। ਪੰਮ ਗਾੜੀ ਚੂਚੜੀ ਹੈ ਨਾ ਕਿ ਤੁਸੀਂ ਕਦੇ ਮੱਛੀਆਂ ਨੂੰ ਪਾ ਦੋਗੇ, ਕਦੇ ਕੁਛ ਕਰ ਦੋਗੇ। ਚੱਲ ਕੋਈ ਨਹੀਂ, ਮੈਨੂੰ ਤੇ ਆਪਣੇ ਆਪ ਦਾ ਪਤਾ ਹੀ ਹੈ। ਇਹਨੂੰ ਰੀਝਾਂ ਲਾਹ ਲੈਣ ਦਿਓ ਗੱਲਾਂ ਕਰ ਕਰਕੇ। ਕਰ ਤੇ ਮੈਨੂੰ ਕੁਛ ਸਕਦੇ ਨਹੀਂ ਆ, ਰੌਲਾ ਹੀ ਪਾਉਣ ਜੋਗੇ ਆ। ਪਾਉਂਦੇ ਰਹਿਣ ਦੇ ਰੌਲਾ। ਰਮਾਨ ਨਾਲ ਘੜੀ ਬਹਿ ਇੱਥੇ, ਇਹ ਤੇ ਵਿਹਲੇ ਆ। ਕੀ ਮਾਂ ਪੁੱਤ ਸਾਰਾ ਦਿਨ ਹੀ ਹੋ। ਕੁਛ ਨਹੀਂ ਕਰ ਸਕਦੇ ਤੁਸੀਂ ਮੇਰਾ। ਇੱਥੇ ਮੈਂ ਬੈਠੀ, ਮੈਂ ਵੇਹਨੀ ਤੁਸੀਂ ਕੀ ਮੇਰਾ ਵਿਗਾੜ ਲੈਂਦੇ ਹੋ। ਸਭ ਤੁਹਾਡੀਆਂ ਚਲਾਕੀਆਂ ਨੂੰ ਮੈਂ ਜਾਣਦੀ ਆ।
ਸਾਬੀ, ਜਿੰਨੇ ਵੀ ਕਾਗਜ਼ ਹੈਗੇ ਨਾ, ਸਾਰੇ ਕੱਢ ਕੇ ਵਿਖਾਤੇ ਆ, ਇਹੋ ਕੋਈ ਵੇਖ ਲਾ ਏ ਤੂੰ। ਤੇ ਮੈਂ ਸੁੱਖ ਨੂੰ ਵੀ ਵੇਖਾਂ, ਸੁੱਖ ਕਿੰਨੇ ਚਿਰ ਦੀ ਲੰਮੇ ਪਈ ਆ, ਉਹਦੇ ਵੱਲ ਵੀ ਧਿਆਨ ਦਵਾਂ।
ਜਾਓ ਦੇ ਲਓ ਧਿਆਨ, ਜਿਹੜਾ ਕੰਮ ਦੀ ਚੀਜ਼ ਜਿੱਥੇ ਧਿਆਨ ਦੇਣਾ, ਉਹ ਨਹੀਂ ਦਿੱਤਾ।
ਸਾਰੇ ਤੇ ਕੱਢ ਕੇ ਦੇ ਤੇ ਕਾਗਜ਼, ਮੈਂ ਕੀ ਕਰਾਂ ਫਿਰ?
ਰੱਦੀ ਕੱਢ ਕੇ ਦੇਤੀ, ਕਾਗਜ਼ ਕਾਹਦੇ ਆ ਕੱਢ ਕੇ ਦਿੱਤੇ? ਇਹ ਚੋਂ ਕੀ ਲੱਭਣਾ ਵਾ? ਸਾਰੀਆਂ ਜੋ ਸੰਨ 47 ਦੀਆਂ ਫੋਟੋ ਕਾਪੀਆਂ ਸਾਂਭ ਸਾਂਭ ਕੇ ਰੱਖੀਆਂ ਵਾ।
ਸੁੱਖ, ਕਿੱਦਾਂ ਘੋੜੇ ਵੇਚ ਕੇ ਸੁੱਤੀ ਆ? ਘਰ ਵੱਲ ਵੀ ਫਿਕਰ ਕਰ ਲਿਆ ਕਰ ਥੋੜਾ ਬਹੁਤਾ।
ਮੰਮੀ, ਜਦੋਂ ਮੈਂ ਠੀਕ ਹੀ ਨਹੀਂ ਹੈ ਤੇ ਫਿਕਰ ਮੈਂ ਕੀ ਕਰਾਂ, ਦੱਸੋ? ਨਾ ਤੁਸੀਂ ਮੈਨੂੰ ਡਾਕਟਰ ਕੋਲ ਖੜਨ ਡੇ, ਇੱਥੇ ਅੰਦਰ ਪਾ ਕੇ ਹੀ ਮਾਰਨਾ ਲੱਗਦਾ।
ਹੁਣ ਐਡਾ ਕੀ ਹੋ ਗਿਆ ਜਿਹੜਾ ਉੱਠਿਆ ਹੀ ਨਹੀਂ ਜਾਣ ਡਿਆ ਤੇਰੇ ਕੋ?
ਚੱਕਰ ਆਉਣ ਡੇ, ਹੋਰ ਕੀ ਹੋਣਾ ਵਾ? ਬੁਖਾਰ ਇੰਨਾ ਚੜਿਆ, ਤੁਸੀਂ ਤੇ ਵੇਖਦੇ ਹੀ ਨਹੀਂ ਜੇ ਮੇਰੇ ਵੱਲ।
ਤੇ ਮੈਂ ਕਿਹਾ ਸੀ ਨਾ ਤੈਨੂੰ ਚੱਲ ਮੇਰੇ ਨਾਲ, ਤੇ ਤੂੰ ਆਨੀ ਮੇਰੇ ਕੋ ਅੱਜ ਜਾਇਆ ਨਹੀਂ ਜਾਣਾ। ਤੇ ਇੱਥੇ ਘਰੇ ਦਵਾਈ ਤੈਨੂੰ ਕਾਹਦੀ ਲਿਆ ਦਈਏ ਹੁਣ?
ਮੰਮੀ, ਹੁਣ ਮੇਰੀ ਬੇਵੱਸ ਹੋ ਗਈ ਜੇ, ਸਾਬੀ ਨੂੰ ਕਹੋ ਮੈਨੂੰ ਲੈ ਜੇ, ਮੈਨੂੰ ਨਹੀਂ ਜੇ ਪਤਾ।
ਚੱਲ ਜੇ ਨਹੀਂ ਜ਼ਿਆਦਾ ਠੀਕ ਤੇ ਮੈਂ ਸਾਬੀ ਨੂੰ ਘੱਲ ਦਿੰਨੀ ਆ ਤੇਰੇ ਨਾਲ, ਤੇ ਜਾ ਕੇ ਦਵਾਈ ਲੈ ਆਓ।
ਕਹੋ ਮੰਮੀ, ਮੈਨੂੰ ਤਾਂ ਚੱਕਰ ਆਉਣ ਡੇ, ਸਿਰ ਤਾਂ ਚੁੱਕਦੀ, ਕੁਝ ਨਹੀਂ ਸਮਝ ਲੱਗਣ ਡਿਆ। ਬਾਹਰ ਤੁਸੀਂ ਕੀ ਬੋਲਣ ਡੇ, ਮੈਨੂੰ ਤੇ ਪਤਾ ਹੀ ਨਹੀਂ ਲੱਗਣ ਡਿਆ। ਰੌਲਾ ਜ਼ਰੂਰ ਸੁਣ ਡਿਆ ਪਰ ਮੈਨੂੰ ਸਮਝ ਨਹੀਂ ਲੱਗਣ ਡਈ ਮੰਮੀ।
ਤੇ ਫਿਰ ਉੱਠ ਕੇ ਤੇ ਬਹਿ ਹੁਣ ਫਿਰ।
ਹਾਏ, ਉੱਠਿਆ ਮੰਮੀ, ਚੱਕਰ ਆਉਣ ਡੇ, ਕੀ ਉੱਠ ਕੇ ਬਵਾਂ?
ਕੁਛ ਖਾਣਾ ਪੀਣਾ ਲਿਆ ਦਾਂ?
ਕੁਛ ਨਹੀਂ ਖਾਣ ਨੂੰ ਜੀ ਕਰਨ ਡਿਆ। ਹਾਏ।
ਜੇ ਪੀਣਾ ਲਿਮਕਾ ਲੁਮਕਾ ਤੇ ਲਿਆ ਦਿੰਨੀ ਆ।
ਨਹੀਂ ਮੰਮੀ।
ਚੱਲ ਮੈਂ ਸਾਬੀ ਨਾਲ ਕਰਦੀ ਗੱਲ ਤੇ ਸਾਬੀ ਤੇ ਤੂੰ ਜਾ ਕੇ ਫਿਰ ਦਵਾਈ ਲੈ ਆਓ।
ਲੈ ਜਾਓ ਉਹਨਾਂ ਨੂੰ ਕਹੋ ਮੈਨੂੰ, ਨਹੀਂ ਤੇ ਮੰਮੀ ਮੈਨੂੰ ਇੱਥੇ ਕੁਛ ਹੋ ਜਾਣਾ ਜੇ ਪਈ ਨੂੰ।
ਨਹੀਂ ਹੁੰਦਾ ਕੁਛ, ਹੋਣ ਦਿੰਨੀ ਮੈਂ, ਕੁਛ ਨਹੀਂ ਹੁੰਦਾ ਤੈਨੂੰ। ਚੱਲ ਮੈਂ ਕਰਦੀ ਗੱਲ ਸਾਬੀ ਨਾਲ।
ਕਹੋ ਉਹਨੂੰ। ਹਾਏ, ਮੇਰਾ ਤੇ ਬਹੁਤਾ ਹੀ ਮੰਦਾ ਹਾਲ ਹੋਇਆ ਈ ਆ।
ਲੈ ਵੀ ਏਡੇ ਢੀਠ ਵਾ ਨਾ, ਆਪਣੀਆਂ ਸਲਾਹਾਂ ਨਹੀਂ ਮੁੱਕਦੀਆਂ। ਕੁੜੀ ਵਿਚਾਰੀ ਅੰਦਰ ਪਈ ਹੈ ਨਾ, ਉਹਨੂੰ ਨਹੀਂ ਉਹ ਵੇਂਦੇ ਕਿ ਉਹਨੂੰ ਵੀ ਕਿਸੇ ਬੰਨੇ ਲੈ ਜਾਓ। ਕੀ ਪਤਾ ਕੀ ਕੀ ਸੋਚਦੇ ਰਹਿੰਦੇ ਆ, ਕਦੇ ਕੁਛ ਡਹਿ ਪੈਂਦੇ, ਕੁਛ ਡਹਿ ਪੈਂਦੇ ਕਹਿਣ। ਖਾਣਾ ਇਹਨਾਂ ਨੂੰ ਕੀ ਹੈ, ਉਹ ਪਈ ਹੈ ਜਿੱਦਾਂ ਬੇਹੋਸ਼ ਹੋਈ ਹੁੰਦੀ ਹੈ। ਪਰ ਇੱਕ ਗੱਲ ਇਹ ਵੀ ਹੈ ਨਾ, ਇਹਨਾਂ ਦੇ ਨਾਲ ਮੇਰਾ ਘਲਾਉਣ ਨੂੰ ਜੀਅ ਵੀ ਨਹੀਂ ਕਰਦਾ ਇਹਨੂੰ। ਦਵਾਈ ਕਾਹਦੀ ਲੈਣ ਜਾਣੀ, ਮੈਨੂੰ ਤੇ ਇਹ ਟੈਨਸ਼ਨ ਪਈ ਰਹਿੰਦੀ ਕਿ ਨੀਤਾਂ ਮਾਂ ਪੁੱਤਾਂ ਦੀਆਂ ਬੜੀਆਂ ਮਾੜੀਆਂ, ਪਤਾ ਨਹੀਂ ਇਹਨਾਂ ਨੇ ਕੀ ਕੀ ਕਰਨਾ ਵਾ। ਹੇ ਸੱਚੇ ਪਾਤਸ਼ਾਹ, ਇੱਥੇ ਹੀ ਠੀਕ ਠਾਕ ਉਹਨੂੰ ਵਿਚਾਰੇ ਨੂੰ ਰੱਖ, ਇਹਨਾਂ ਦੇ ਹੱਥੋਂ ਦਵਾਈ ਦਾਰੂ ਦੀ ਲੋੜ ਹੀ ਨਾ ਉਹਨੂੰ ਪਵੇ।
ਸਾਬੀ!
ਆ ਲੋ, ਫੇਰ ਡੈ ਪਈ ਆਵਾਜ਼ਾਂ ਮਾਰਨ। ਇੱਕ ਤਾਂ ਸਾਬੀ ਬਿਨਾਂ ਉੱਧਰ ਜਾਂਦੀ ਆ ਤੇ ਕਦੇ ਉਹ ਕਦੇ ਆ, ਪਤਾ ਨਹੀਂ ਕੀ ਮਾਂ ਪੁੱਤ ਸਾਧਾਂ ਸਲਾਹਾਂ ਕਰਦੇ ਰਹਿੰਦੇ ਆ।
ਸਾਬੀ!
ਮੈਂ ਵੇਖਾਂ ਭਲਾ ਸੁੱਖ ਨੂੰ, ਬਾਹਰ ਨਿਕਲ ਹੀ ਲੱਗਦਾ ਮਾਂ ਤੇ ਹੁਣ। ਵੇਖਨੀ ਭਲਾ ਸੁੱਖ ਨੂੰ, ਠੀਕ ਵੀ ਆ। ਮੈਨੂੰ ਤਾਂ ਕਿਤੇ ਲਾਗੇ ਵੀ ਨਹੀਂ ਜਾਣ ਦਿੰਦੇ, ਏਡੇ ਕਲੈਣੇ ਆ ਕਿਤੇ ਮਾਂ ਪੁੱਤ। ਨਿਕਲ ਗਈ ਬਾਹਰ।
ਵੇਖ ਲਾ ਮੰਮੀ ਦੇ ਕੰਮ, ਫੇਰ ਡੈ ਪਈ ਆਵਾਜ਼ਾਂ ਦੇਣ।
ਸਾਬੀ, ਮੈਂ ਆਵਾਜ਼ਾਂ ਮਾਰ ਮਾਰ ਸ਼ਦਾਈ ਹੋ ਗਈ ਆਂ ਤੇ ਤੂੰ ਇੱਥੇ ਬੈਠਾ ਕਿੱਡੇ ਰਮਾਨ ਨਾਲ ਆਣ ਕੇ।
ਕੀ ਕਰਾਂ ਮੰਮੀ, ਕੀ ਕਰਾਂ ਦੱਸੋ?
ਕਰਨ ਦਾ ਤੇ ਮੈਨੂੰ ਪਤਾ ਨਹੀਂ ਕੀ ਕਰੇ ਕੀ ਨਹੀਂ ਕਰੇ। ਸੁੱਖ ਨੂੰ ਕਿਸੇ ਬੰਨੇ ਲੈ ਜਾ, ਉਹ ਠੀਕ ਨਹੀਂ ਜਾਂਦੀ।
ਉਹ ਠੀਕ ਆ, ਇੱਥੇ ਦਵਾਈ ਲਿਆ ਦੋ ਉਹਨੂੰ।
ਸਾਬੀ, ਕਹਿਣਾ ਮੰਨ ਲਿਆ ਕਰ। ਉਹ ਘਰ ਆ, ਘਰ ਛੱਡ ਕੇ ਜਾਣ ਜੋਗੀ ਹੋ ਨਾ ਮੈਂ ਆਪੇ ਹੀ ਲੈ ਜਾ ਉਹਨੂੰ। ਪਰ ਮੈਂ ਛੱਡਦੀ ਨਹੀਂ, ਉਹ ਜਿਹੜੀ ਬਲਾ ਆਈ ਉਹਦੇ ਕਰਕੇ ਛੱਡਦੀ ਨਹੀਂ ਮੈਂ ਘਰ।
ਤੇ ਉਹ ਕੀ ਕਰ ਲੂ ਸਾਡੇ ਘਰ ਨੂੰ? ਇੱਟਾਂ ਤੇ ਨਹੀਂ ਲਾ ਲਾ ਕੇ ਲੈ ਚੱਲੀ।
ਅੱਛਾ, ਤੇਰਾ ਇਰਾਦਾ ਇਦਾਂ ਖਾਲੀ ਘਰ ਛੱਡ ਜਾ? ਉਹ ਤੇ ਜਿਹੜੀ ਚੀਜ਼ ਨਹੀਂ ਲੱਭਣੀ ਸਾਡੇ ਹੁੰਦਿਆਂ, ਉਹਨੇ ਤੇ ਮੌਕਾ ਮਿਲ ਜਾਣਾ ਵਾ ਚੀਜ਼ਾਂ ਫੋਲਣ ਦਾ।
ਮੰਮੀ, ਮੈਂ ਕਰਦਾ ਗੱਡੀ ਸਟਾਰਟ ਤੇ ਪਾਈਏ ਸੁੱਖ ਨੂੰ ਗੱਡੀ ਤੇ ਆਪਾਂ ਦੋਵੇਂ ਲੈ ਕੇ ਚੱਲੀਏ।
ਨਹੀਂ, ਮੈਂ ਨਹੀਂ ਜਾਣਾ, ਤੂੰ ਜਾ ਲੈ ਕੇ।
ਉਹ ਨਾਲੇ ਡਾਕਟਰ ਕੋਲ ਲੈ ਕੇ ਜਾਂਦੇ ਆ, ਜਿਹੜਾ ਕੰਮ ਕਰਾਉਣ ਵਾਲਾ ਉਹ ਕਰਾ ਲਈਏ।
ਜੋ ਵੀ ਕਰਾਉਣਾ ਨਾ ਤੂੰ ਖੁਦ ਕਰਾ ਲਈ, ਮੈਂ ਨਹੀਂ ਜਾਣਾ ਘਰ ਛੱਡ ਕੇ। ਸਾਬੀ, ਤੂੰ ਇਹ ਵੇਖ ਸਾਡੇ ਕਿਹੜੇ ਕਿਸੇ ਚੀਜ਼ ਨੂੰ ਲੌਕ ਲੱਗਾ ਵਾ, ਉਦਾਂ ਹੀ ਸਾਰਾ ਕੁਝ ਛੱਡ ਕੇ ਚੱਲ ਜਾਣਾ ਆਪਾਂ। ਇਹੋ ਜਿਹੇ ਦੋ ਬੰਦੇ ਹੋਰ ਸੱਦੇ ਤੇ ਸਾਰਾ ਘਰ ਹੂੰਜ ਕੂਚ ਕੇ ਲੈ ਜੇ।
ਮੰਮੀ, ਕੋਈ ਕੰਮ ਸਿੱਧਾ ਵੀ ਹੋ ਲੈਂਦਿਆ ਕਰੋ। ਅੱਗੇ ਜਿਹੜਾ ਮੈਂ ਕੰਮ ਕਰਾਉਣ ਗਿਆ, ਉਹਦੇ 'ਚ ਵੀ ਅੜਚਣ ਪੈ ਗਈ। ਹੁਣ ਜੇ ਮੈਂ ਸੋਚਣ ਡਿਆ ਕੁਛ ਤੇ ਹੁਣ ਹੀ ਕਰ ਲਓ ਸਿੱਧਾ ਕੰਮ।
ਤੈਨੂੰ ਮੈਂ ਕਹਿਤਾ ਨਾ, ਤੈਨੂੰ ਸਮਝਾਇਆ ਹੀ ਨਾ ਸਾਰਾ, ਤੈਨੂੰ ਪਤਾ ਵਾ ਨਾ ਕੀ ਕਰਨਾ ਕੀ ਨਹੀਂ ਕਰਨਾ।
ਪਤਾ ਤੇ ਹੈਗਾ ਵਾ ਮੰਮੀ, ਫੇਰ ਵੀ ਤੁਸੀਂ ਨਾਲ ਗਏ ਹੁੰਦੇ ਚੰਗੀ ਗੱਲ ਆ।
ਘਰ ਕਿਹਦੇ ਸਿਰ ਤੇ ਛੱਡ ਕੇ ਜਾਣਾ ਸੀ? ਚਾਚੀ ਤੇਰੀ ਤੇ ਹੈ ਸਰੀਕਣੀ ਆ, ਜੇ ਉਹਨੂੰ ਛੱਡ ਕੇ ਕੀ ਪਤਾ ਉਹਦੇ ਇਸ਼ਾਰਿਆਂ ਤੇ ਫਿਰ ਉਹ ਵੀ ਨੱਚਣ ਡੈ ਪਈ ਤੇ ਫਿਰ।
ਉਹ ਨਹੀਂ ਕਿਤੇ ਵੀ ਨੱਚਦੀ ਇਸ਼ਾਰਿਆਂ ਦੇ, ਨਾਲੇ ਚਾਚੀ ਨਾਲ ਸਾਰੀਆਂ ਗੱਲਾਂ ਦੱਸਦੇ ਜੇ ਚਾਚੀ ਨੂੰ। ਜਦੋਂ ਮੈਂ ਰੋਕਦਾ ਨਹੀਂ ਨਾ, ਉਦੋਂ ਮੇਰੀ ਨਹੀਂ ਸੁਣਦੇ ਹੁੰਦੇ।
ਬੇਸ਼ੱਕ ਜਿੱਦਾਂ ਮਰਜ਼ੀ ਆ, ਕਿਸੇ ਚੀਜ਼ ਦਾ ਲਾਲਚ ਦਿੱਤਾ ਚਾਚੀ ਤੇਰੀ ਤਾਂ ਮਿੰਟੋ ਮਿੰਟ ਹੀ ਪਲਟਣ ਲੱਗੀ ਨੇ ਵਾਰ, ਮਿੰਟ ਨਹੀਂ ਲਾਉਣਾ।
ਆਹੋ, ਕਿਤੇ ਨਹੀਂ ਪਲਟਦੀ। ਲਿਆਓ, ਮੈਂ ਤੇ ਕਹਿੰਦਾ ਉਹਨੂੰ ਇੱਥੇ ਦਈਏ ਦਵਾਈ ਤੇ ਸੁੱਤੀ ਰਹਿਣ ਦੀਏ।
ਨਹੀਂ, ਉਹ ਜਿਆਦੀ ਦੀ ਠੀਕ, ਉਹਨੂੰ ਲੈ ਕੇ ਜਾ।
ਲਿਆਓ ਫਿਰ, ਠਾਲੋ ਉਹਨੂੰ, ਮੈਂ ਲੈ ਕੇ ਜਾਵਾਂ।
ਕਹਿਣਾ ਮੰਨ ਲਿਆ ਕਰ ਉਸੇ ਵੇਲੇ।
ਸੁੱਖ ਭਾਬੀ, ਠੀਕ ਆ ਤੁਸੀਂ?
ਹਾਂਜੀ ਦੀਦੀ। ਹਾਂਜੀ, ਅਜੇ ਤੇ ਇਦਾਂ ਹੀ ਦੀਦੀ ਚੱਕਰ ਆਉਣ ਡਏ ਆ।
ਮੈਂ ਅੱਗੇ ਵੇਖਣ ਡਈ ਆ ਕਿ ਇਦਾਂ ਹੀ ਲੰਘ ਚੱਲਿਆ, ਤੂੰ ਅੰਦਰੇ ਪਈ ਰਹਿਨੀ ਆ, ਤੇ ਜੇ ਨਹੀਂ ਠੀਕ ਤੇ ਕੋਈ ਨਹੀਂ, ਦਵਾਈ ਲੈ ਆਉਣੇ ਜਾ ਕੇ।
ਮੰਮੀ ਨੂੰ ਮੈਂ ਕਿਹਾ ਚੱਲਿਆ ਸਾਬੀ ਮੇਰੇ ਨਾਲ, ਮੰਮੀ ਕਹਿੰਦੀ ਮੈਂ ਕਹਿੰਨੀ ਸਾਬੀ ਨੂੰ ਚੱਲ ਜਾਓ ਫਿਰ ਦਵਾਈ ਲੈਣ ਤੁਸੀਂ।
ਅੱਛਾ, ਸਾਬੀ ਵੀਰ ਨੇ ਜਾਣਾ ਦਵਾਈ ਲੈਣ, ਤੇ ਮੈਂ ਚੱਲ ਜਾਂਦੀ ਆ ਤੇਰੇ ਨਾਲ, ਚੱਲ।
ਹਾਂਜੀ। ਨਹੀਂ, ਹੁਣ ਤੁਹਾਨੂੰ ਕਿੱਥੇ ਪਤਾ, ਕੋਈ ਨਹੀਂ ਸਾਬੀ ਨੇ ਲੈ ਜਾਣਾ ਦੀਦੀ, ਨਾਲੇ ਮੰਮੀ ਨੇ ਤੁਹਾਡੇ ਨਾਲ ਜਾਣ ਦੇਣਾ ਮੈਨੂੰ।
ਆਹੋ, ਇਹ ਤੇ ਹੈ ਵਾ, ਪਰ ਨਾ ਮੈਨੂੰ ਨਾ ਡਰ ਬੜਾ ਲੱਗਦਾ ਕਿ ਤੂੰ ਉਹਨਾਂ ਦੇ ਨਾਲ ਦਵਾਈ ਲੈਣ ਜਾਣਾ। ਮੈਂ ਤਾਂ ਨਹੀਂ, ਮੈਂ ਚੱਲ ਜਾਣੀ, ਮੇਰਾ ਤੇ ਧਿਆਨ ਰਹਿਣਾ ਵਿੱਚ ਹੀ।
ਡਰ ਕਿਹੜੀ ਲੱਗਦਾ, ਇਹਨਾਂ ਨੇ ਮੈਨੂੰ ਕੀ ਕਹਿਣਾ, ਨਾਲ ਅੱਗੇ ਵੀ ਮੈਂ ਇੱਥੇ ਰਹਿੰਦੀ ਹਾਂ, ਮਾਰ ਥੋੜੀ ਦੇਣ ਲੱਗੇ ਆ ਮੈਨੂੰ।
ਸੁੱਖ, ਤੂੰ ਨਹੀਂ ਕਿਸੇ ਨੂੰ ਵੀ ਜਾਣਦੀ, ਪਰ ਇੱਕ ਗੱਲ ਹੀ ਓ ਫਿਰ, ਤੂੰ ਦਵਾਈ ਲੈਣ ਚੱਲੀ ਆ ਨਾ, ਸਾਰੀ ਦਵਾਈ ਦਾਰੂ ਜਿਹੜੀ ਆਪਣੀ, ਤੂੰ ਪੜ੍ਹੀ ਲਿਖੀ ਆ, ਆਪ ਤੂੰ ਆਪਣੀ ਦਵਾਈ ਦਾਰੂ ਸਾਰਾ ਵੇਖਣਾ ਵਾ ਤੇ ਵੇਖਣਾ ਵੀ, ਤੇ ਜੇ ਡਾਕਟਰ ਨਾਲ ਗੱਲ ਕਰਨੀ ਆ ਨਾ, ਜੇ ਸਾਬੀ ਵੀਰ ਜਾਊ ਨਾ ਡਾਕਟਰ ਨਾਲ ਗੱਲ ਕਰਨ ਤੇ ਨਾਲ ਹੀ ਜਾਵੀਂ, ਬਾਹਰ ਨਾ ਬੈਠੀ ਰਵੀਂ ਕੁਰਸੀਆਂ ਤੇ।
ਹਾਂਜੀ।
ਉੱਥੇ ਅੰਦਰ ਜਾ ਕੇ ਜਿਹੜੀ ਡਾਕਟਰ ਨਾਲ ਗੱਲ ਕਰਨੀ, ਲਾਗੇ ਬਹਿ ਕੇ ਸੁਣੀ ਦੀ ਹੋਈ ਦੀ ਹੈ।
ਕਿਉਂ ਹਾਂ ਕਿਉਂ ਤੁਸੀਂ ਗੱਲ ਕਰਨ ਦੇ ਜੇ?
ਬਸ ਮੈਂ ਇੰਨਾ ਤੁਹਾਨੂੰ ਕਹਿਣ ਡਈ ਨਾ, ਇੰਨੀ ਬਹੁ ਮੇਰੀ ਗੱਲ ਮੰਨ ਲਿਆ ਕਰ। ਤੈਨੂੰ ਪਤਾ ਇਹ ਤੇ ਮੈਨੂੰ ਖਾਣ ਪੈਂਦੇ ਆ, ਤੇਰੇ ਭਲੇ ਵਾਸਤੇ ਕਹਿਣ ਡਈ ਆ। ਕੋਈ ਵੀ ਡਾਕਟਰ ਨਾਲ ਸਲਾਹ ਕਰਨੀ ਆ, ਅੰਦਰ ਹੀ ਜਾਣਾ ਵਾ। ਭਾਵੇਂ ਤੂੰ ਨਹੀਂ ਵੀ ਠੀਕ ਆ ਨਾ, ਤਾਂ ਵੀ ਤੂੰ ਜਾਣਾ, ਜਿੱਦਾਂ ਮਰਜ਼ੀ ਜਾ, ਜਾ ਕੇ ਅੰਦਰ ਸਾਰੀ ਗੱਲ ਸੁਣਨੀ ਉਹਨਾਂ ਦੀ ਤੇ ਦਵਾਈ ਦਾਰੂ ਜਿੰਨਾ ਸਾਰਾ ਸਮਝਣਾ ਵਾ, ਆਪ ਸਮਝਣਾ ਵਾ, ਇਹਨਾਂ ਦੇ ਸਿਰ ਤੇ ਨਹੀਂ ਕੁੱਖ ਵੀ ਛੱਡਣਾ।
ਠੀਕ ਹੈ ਦੀਦੀ, ਕੋਈ ਗੱਲ ਨਹੀਂ।
ਆਹੋ, ਬਸ ਇਹ ਆਪਣਾ ਧਿਆਨ ਰੱਖਣਾ ਵਾ ਤੂੰ।
ਨਹੀਂ, ਤੈਨੂੰ ਕਿੰਨੀ ਵਾਰੀ ਆਖਿਆ ਮੇਰੀ ਨਹੁੰ ਦੇ ਲਾਗੇ ਨਾ ਆਇਆ ਕਰ, ਕੀ ਕਰਨਾ ਹੀ ਆ?
ਤੁਹਾਨੂੰ ਮੈਂ ਕੀ ਕਹਿਣ ਡਈ ਆ? ਮੈਂ ਤਾਂ ਉਹਦਾ ਪਤਾ ਲੈਣ ਆਈ ਆ ਕਿ ਵਿਚਾਰੀ ਅੰਦਰ ਬੈਠੀ ਆ।
ਪਤਾ ਨਾ ਹੀ ਲੈ ਤੇ ਚੰਗਾ ਵਾ, ਜਿੱਦਣ ਦੀ ਤੂੰ ਆਈ ਹੈ ਨਾ, ਉਦਣ ਦੀ ਮੇਰੀ ਨੂੰਹ ਮੰਜੇ ਤੇ ਪਈ ਮਾਂ।
ਨਾਲੇ ਤੇਰੀ ਕੀ ਲੱਗਦੀ ਆ ਇਹ? ਤੂੰ ਕਿੱਧਰ ਪਤਾ ਲੈਣ?
ਮੈਨੂੰ ਭਰਾਵਾ ਚੁੱਪ ਕਰ ਜੋ, ਜੇ ਉਹ ਪਤਾ ਕਿ ਉਹ ਠੀਕ ਨਹੀਂ ਆ ਤੇ ਉਹਦੇ ਲਾਗੇ ਤੁਸੀਂ ਕਿੰਨਾ ਰੌਲਾ ਪਾਉਣ
ਵੱਡੀ ਹੇਜਲੀ ਤੂੰ।
ਠੀਕ ਨਹੀਂ ਨਾ, ਤੇਰੀ ਵਜ੍ਹਾ ਕਰਕੇ ਜਿੱਦਣ ਦੀ ਤੂੰ ਆਈ ਨਾ ਪੁੱਠੇ ਪੈਰਾਂ ਵਾਲੀ, ਉਦਣ ਦੀ ਉਹ ਮੰਜੀ ਤੇ ਪਈ ਆ।
ਡਏ ਹੋ। ਤੁਸੀਂ ਮੇਰੇ ਨਾਲ ਜੋ ਵੀ ਕਰਦੇ ਮੈਨੂੰ ਫਿਰ ਠੀਕ ਵਾ, ਜਿਹੜੀ ਗੱਲ ਕਰਨੀ ਮੇਰੇ ਨਾਲ ਬਾਹਰ ਕਰਿਆ ਕਰੋ, ਉਹਨੂੰ ਰੈਸਟ ਕਰਨ ਦਿਓ, ਉਹ ਤੇ ਅੱਗੇ ਪਤਾ ਨਹੀਂ ਕਿੱਦਾਂ ਦਿਨ ਕੱਟਣ ਡਈ ਆ।
ਤੇ ਜਦੋਂ ਤੈਨੂੰ ਮੈਂ ਆਖਿਆ ਵੀ ਇਹਦੇ ਲਾਗੇ ਨਾ ਆਇਆ ਕਰ, ਤੇ ਤੂੰ ਕੀ ਕਰਨ ਆਉਣੀ ਫਿਰ?
ਮੈਂ ਹਾਲ ਪੁੱਛਣ ਆਈ, ਦੱਸੋ ਫਿਰ।
ਤੇਰੇ ਹਾਲ ਤੋਂ ਬਿਹਤਰ ਹੀ ਚੰਗੇ ਅਸੀਂ, ਮੈਂ ਕਿਹਾ ਨਾ ਆਇਆ ਕਰ, ਕਿੰਨੀ ਵਾਰੀ ਤੈਨੂੰ ਕਵਾਂ।
ਹਾਲ ਚਾਲ ਨਾਲੇ ਰਿਸ਼ਤੇਦਾਰੀ ਹੈ ਤੇਰੀ ਕੋਈ ਇਹਦੇ ਨਾਲ?
ਆਹੋ ਰਿਸ਼ਤੇਦਾਰੀ ਆ ਮੇਰੀ।
ਕੋਈ ਨਹੀਂ ਰਿਸ਼ਤੇਦਾਰੀ, ਜਿਹੜੀਆਂ ਤੂੰ ਨਵੀਆਂ ਰਿਸ਼ਤੇਦਾਰੀਆਂ ਕੱਢ ਕੇ ਬੈਠੀ ਆ।
ਇਹ ਮੇਰੀ ਰਿਸ਼ਤੇਦਾਰੀ, ਮੈਨੂੰ ਪਤਾ ਕਿ ਕੀ ਰਿਸ਼ਤੇਦਾਰੀ ਆ। ਤੁਹਾਡੇ ਮਾਂ ਪੁੱਤਾਂ ਨਾਲ ਮੇਰੀ ਕੋਈ ਰਿਸ਼ਤੇਦਾਰੀ ਨਹੀਂ, ਤੁਸੀਂ ਰਿਹਾ ਕਰੋ ਧਿਆਨ ਬਾਹਰ।
ਤੂੰ ਉੱਠ ਜਾ ਬਸ ਬੈੱਡ ਤੋਂ, ਬੈੱਡ ਤੋਂ ਉੱਠ ਜਾ ਬਸ। ਤੈਨੂੰ
ਕੋਈ ਨਹੀਂ, ਉੱਠਣ ਨੂੰ ਤੇ ਮੈਂ ਉੱਠ ਹੀ ਜਾਣਾ ਵਾ, ਉਹ ਕਹਿਣ ਡਈ ਦਵਾਈ ਲੈਣ ਚੱਲੀ ਆ ਤੇ ਬਾਕੀ
ਦਵਾਈ ਦੀ ਫਿਕਰ ਸਾਨੂੰ ਹੈਗੀ ਆ ਨਾ, ਅਸੀਂ ਹੈਗੇ ਆ ਨਾ, ਤੈਨੂੰ ਫਿਕਰ ਕਰਨ ਦੀ ਲੋੜ ਨਹੀਂ ਹੈਗੀ।
ਮੰਮੀ, ਦੀਦੀ ਨੇ ਤਾਂ ਕੁਛ ਵੀ ਨਹੀਂ ਕਿਹਾ, ਸਗੋਂ ਪੁੱਛਿਆ।
ਆਹੋ, ਦੀਦੀ ਨੇ ਤੈਨੂੰ ਖੁਰਾਕਾਂ ਬਣਾ ਕੇ ਜੋ ਦੇਣੀਆਂ ਤੈਨੂੰ।
ਸੁੱਖ, ਸੁੱਖ ਪੁੱਤ, ਜੇ ਨਾ ਖੜਦੇ ਹੋਈਏ ਨਾ, ਫਿਰ ਤੂੰ ਉਹਨੂੰ ਕਵੇਂ ਵੀ ਮੈਨੂੰ ਖੜਦੇ ਨਹੀਂ ਕਿਤੇ। ਤੈਨੂੰ ਮੈਂ ਕਹਿਣ ਡਈ ਆ ਨਾ, ਚੱਲ ਸਾਬੀ ਲੈ ਕੇ ਚੱਲਿਆ ਤੈਨੂੰ।
ਤੇ ਮੈਂ ਜਾਨੀ ਆ ਸਾਬੀ ਦੇ ਨਾਲ।
ਮੰਮੀ ਮੈਂ
ਕਿਉਂ ਤੂੰ ਕਿਉਂ ਜਾਨੀ ਆ, ਕਿਹੜੀ ਗੱਲ 'ਚ? ਉਹ ਮਹਾ ਮਹਾ ਸਾਡੇ ਦਾ ਟਾਈਮ ਲਿਆਂਦਾ, ਤੂੰ ਜਾਨੀ ਆ, ਤੂੰ ਕੀ ਕਰਨ ਜਾਣਾ?
ਤੇ ਫਿਰ ਤੁਸੀਂ ਚੱਲ ਜਾਓ, ਮੈਂ ਘਰ ਹੈਗੀ ਆ।
ਕਿਉਂ ਮੈਂ ਤੇਰੇ ਸਿਰ ਤੇ ਘਰ ਛੱਡ ਕੇ ਚੱਲ ਜਾ?
ਫਿਰ ਵੀ ਜਨਾਨੀ ਦੇ ਨਾਲ ਜਨਾਨੀ ਚੰਗੀ ਲੱਗਦੀ ਆ ਨਾ, ਉਹਨੇ ਉਹ ਕੀ ਕੀ ਉਹ ਕਰ ਲੂਗਾ, ਤੁਸੀਂ ਨਾਲ ਜਾਓਗੇ 100 ਬੰਦਾ ਦੁੱਖ ਸੁੱਖ ਪੁੱਛਦਾ।
ਤੇ ਮੈਂ ਉਹਦਾ ਘਰ ਵਾਲਾ, ਮੈਂ ਲੈ ਕੇ ਜਾਊਂਗਾ ਕਿ ਤੂੰ ਕਿੱਧਰ ਜਾਣਾ ਨਾਲ?
ਭਰਾਵਾ ਜਿੱਥੇ ਜਨਾਨੀ ਦੀ ਲੋੜ ਲੱਗੇ ਜਨਾਨੀ ਚੰਗੀ ਲੱਗਦੀ, ਸਾਰੇ ਥਾਂ ਭੱਜਾ ਫਿਰੇਗਾ।
ਕੋਈ ਨਹੀਂ, ਚੱਲ ਜੂਗਾ ਉਹ।
ਭੱਜ ਲੂੰ ਮੈਂ, ਆਖ ਲਿਆ ਮੈਨੂੰ।
ਜੇ ਤੁਸੀਂ ਜਾਣਾ ਠੀਕ ਆ, ਨਹੀਂ ਤੇ ਫਿਰ ਮੈਂ ਜਾਨੀ ਆ ਨਾਲ।
ਉਹ ਤੂੰ ਬਹਿ ਜਾ ਘਰ ਬਹਿ ਕੇ, ਚੁੱਪ ਕਰਕੇ ਬਹਿ ਜਾ। ਮੈਂ ਤੈਨੂੰ ਇੰਨੀ ਗੱਲ ਕਹਿਣ ਡਈ ਆ, ਤੇਰੇ ਤੇ ਮੱਥੇ ਲੱਗਣਾ ਮਾੜਾ, ਤੂੰ ਨਾਲ ਆਖਣ ਡਈ ਆ।
ਬਸ ਕਰੋ, ਬਸ ਕਰੋ, ਇੰਨਾ ਸੋਚ ਲਓ ਕਿ ਅਸੀਂ ਕਿਹੜਾ ਟਾਈਮ ਡੇ ਕੱਢਣ। ਮੇਰੇ ਨਾਲ ਜਿਹੜੀ ਗੱਲ ਕਰਨੀ ਬਾਹਰ ਕਰ ਲਿਆ ਕਰੋ, ਉਹਦੇ ਲਾਗੇ ਨਾ ਰੌਲਾ ਪਾਇਆ ਕਰੋ।
ਤੂੰ ਭਲੀ ਕਰੇ ਨਾ ਸਾਡੇ ਘਰੋਂ ਚੱਲ ਜੇ ਤੇ ਤਾਦੀ ਆ ਵਧੀਆ ਹੋਊਗਾ।
ਆਹੋ ਹੁਣ ਤੁਸੀਂ ਇਹ ਚੀਜ਼ਾਂ ਕਹਿ ਦੋ, ਚੱਲ ਜੇ ਉਹ ਚੱਲ ਜੇ, ਮੇਰੇ ਕਰਕੇ ਸਭ ਕੁਝ ਹੋਣ ਡਿਆ, ਉਹਨੂੰ ਤਾਂ ਕੋਈ ਦਿੱਕਤ ਨਹੀਂ ਮੇਰੇ ਇੱਥੇ ਰਹਿਣ ਦੀ।
ਉਹ ਮੰਮੀ, ਇਹ ਗਿੱਜੀ ਆ ਵੇਲਾ ਘਰ ਘਰ ਫਿਰਨਾ।
ਉੱਠ ਇੱਥੋਂ, ਤੈਨੂੰ ਮੈਂ ਕਿੰਨੀ ਵਾਰੀ ਕਿਹਾ,
ਉਹ ਜਾ ਭਰਾਵਾ ਚੁੱਪ ਕਰ ਜਾ, ਗਿੱਜੀ ਇੱਥੇ ਘਰ ਘਰ ਫਿਰਨਾ, ਐਵੇਂ ਆਪਣੀਆਂ ਮਾਰੀ ਜਾਨਾ ਵਾ।
ਤੈਨੂੰ ਕਿੰਨੀ ਵਾਰੀ ਕਹਾਂ ਵੀ ਉੱਠ ਜਾ, ਤੈਨੂੰ ਸੁਣਦਾ ਨਹੀਂ ਤੈਨੂੰ?
ਮੈਂ ਸਿਰਫ ਸੁੱਖ ਦੇ ਕਰਕੇ ਡਈ ਆ।
ਮੇਰਾ ਸਿਰ ਪੀੜ ਹੋਣ ਡਿਆ ਪਿਆ ਜੇ, ਬਸ ਕਰੋ।
ਸੁੱਖ ਮੇਰੀ ਗੱਲ ਸੁਣ, ਬਹੁਤ ਤੂੰ ਦਵਾਈ ਲੈ, ਬਾਕੀ ਜਿੱਦਾਂ ਤੈਨੂੰ ਮੈਂ ਸਮਝਾਇਆ ਨਾ ਉਦਾਂ ਕਰੀਂ, ਠੀਕ ਆ?
ਆਹੋ
ਜੇ
ਠੀਕ ਹੈ ਜੀ।
ਸਮਝਾਇਆ।
ਕੋਈ ਵੀ ਗੱਲ ਹੋਊਗੀ ਨਾ ਤੇ ਮੈਨੂੰ ਫੋਨ ਕਰ ਦੀ।
ਆਹੋ ਕਰਦੀ ਫੋਨ, ਇਹ ਸਰਪੰਚਣੀ ਆ, ਕਰਦੀ ਫੋਨ ਇਹਨੂੰ।
ਹੱਦ ਹੋ ਗਈ ਲੈ ਵੀ, ਤੁਸੀਂ ਤੇ ਉਹਦੀ ਨਹੀਂ ਬਣਦੇ ਤੇ ਮੇਰੇ ਤੁਸੀਂ ਕਿੱਥੋਂ ਬਣ ਜਾਣਾ।
ਅਸੀਂ ਤੇਰੇ ਬਣ ਕੇ ਕੀ ਲੈਣਾ ਵਾ, ਅਸੀਂ ਤਾਂ ਬਣਦੇ ਨਹੀਂ ਕਦੀ ਵੀ ਤੇਰੇ।
ਲੈ ਵੀ ਹੱਦ ਹੋ ਗਈ ਇਹਨਾਂ ਦੇ ਮਾਂ ਪੁੱਤਾਂ ਵਾਲੀ। ਮੈਂ ਤਾਂ ਨਾ ਇਦਾਂ ਦੇ ਬੰਦੇ ਦੁਨੀਆ ਤੇ ਨਹੀਂ ਵੇਖੇ ਹੋਣਗੇ ਜਿੱਦਾਂ ਦੇ ਇਹ ਆ। ਕਦੇ ਕੁਛ ਕਦੇ ਕੁਛ ਕਰਦੇ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਮੈਂ ਤਾਂ ਕਰਾਂ ਤੇ ਕਰਾਂ ਕੀ। ਮੈਂ ਤਾਂ ਬੜਾ ਕੁਛ ਸੋਚਦੀ ਆ, ਪਰ ਨਾ ਇਹ ਇੰਨੇ ਜੋਗੇ ਹੈ ਨਹੀਂ ਆ। ਜਿੱਦਾਂ ਡੈਡੀ ਨੇ ਮੈਨੂੰ ਕਿਹਾ ਸੀ ਨਾ ਕਿ ਸਭ ਕੁਛ ਤੇਰਾ ਹੀ ਆ ਉੱਥੇ, ਜੋ ਕੁਛ ਤੂੰ ਮਾਲਕ ਆ ਘਰ ਦੀ ਵੀ ਤੇ ਪੈਲੀ ਬੰਨੇ ਦੀ ਵੀ। ਜੇ ਮੈਂ ਚਾਹਾਂ ਤਾਂ ਇਹਨਾਂ ਨੂੰ ਹੁਣ ਘਰੋਂ ਕੱਢਦਾ ਮਾਂ ਪੁੱਤਾਂ ਨੂੰ, ਪਰ ਮੈਂ ਇਹ ਆਨੀ ਆ ਕਿ ਆ ਸਾਬੀ ਮਾਰੇ ਦਾ ਕੀ ਕਸੂਰ ਵਾ। ਚੱਲ ਇਹਨੂੰ ਤਾਂ ਕਿਸੇ ਗੱਲ ਦਾ ਪਤਾ ਨਹੀਂ, ਜੋ ਤੇ ਕਰਦੀ ਇਹਦੀ ਮਾਂ ਕਰਦੀ ਰਹੀ ਹੈ। ਐਡਾ ਇਹਨਾਂ ਨੇ ਮੇਰਾ ਦਿਮਾਗ ਖਰਾਬ ਕੀਤਾ ਵਾ ਤੇ ਮੈਂ ਨਹੀਂ ਚੱਲ ਇਹਨੂੰ ਕੁੱਖ ਨਾ ਕੁੱਖ ਮਿਲ ਜੇ। ਜ਼ਿਆਦੀ ਗੱਲ ਸੁੱਖ ਦੇ ਕਰਕੇ ਕਿ ਚੱਲ ਮਹਾਰਾਜ ਨੇ ਮਹਾਂ ਇਹਦੀ ਸੁਣੀ ਆ ਤੇ ਮੈਂ ਨਾ ਉਹਨੂੰ ਨਾ ਕੋਈ ਤੰਗੀ ਹੋਵੇ। ਜੇ ਸਾਬੀ ਨੂੰ ਕੁਛ ਕਹੂੰਗੀ ਤੇ ਫਿਰ ਵੀ ਸੁੱਖ ਨੂੰ ਤਰਸ ਆਉਣਾ ਵਾ। ਤਾਂ ਮੈਂ ਆਨੀ ਕਿ ਚੱਲ ਕੋਈ ਗੱਲ ਨਹੀਂ ਮਨਾ, ਅੱਧ ਇਹਦਾ ਤੇ ਅੱਧ ਮੇਰਾ ਹੋ ਜਾਊਗਾ। ਜੇ ਚੰਗਾ ਰਹੂ ਤਾਂ ਕੀ ਪਤਾ ਮੈਂ ਸਾਰਾ ਕੁਛ ਨਹੀਂ ਇਹਨਾਂ ਨੂੰ ਦੇ ਜਾਣਾ, ਪਰ ਇਹਨਾਂ ਨੂੰ ਤਾਂ ਮਾਂ ਪੁੱਤਾਂ ਨੂੰ ਕੂਣਾ ਹੀ ਨਹੀਂ ਆਉਂਦਾ। ਤੇ ਜੇ ਇਹ ਗੱਲ ਵਾ ਨਾ ਤੇ ਮਾਂ ਪੁੱਤ ਹੀ ਘਰੋਂ ਨਿਕਲਣਗੇ, ਨਹੀਂ ਹਟਦੇ ਤੇ।
ਲੈ ਆਉਂਦੇ ਕੋਈ ਸੁੱਖ ਨੂੰ ਦਵਾਈ। ਜੇ ਇਹਨੂੰ ਸੁੱਖ ਨੂੰ ਕੋਈ ਅਬੀ ਨਬੀ ਕੀਤੀ ਨਾ, ਸੁੱਖ ਨੂੰ ਨੁਕਸਾਨ ਪਹੁੰਚਾਇਆ, ਫਿਰ ਨਹੀਂ ਮੈਂ ਛੱਡਦੀ ਇਹਨਾਂ ਨੂੰ ਮਾਂ ਪੁੱਤਾਂ ਨੂੰ। ਫਿਰ ਤੇ ਇੱਥੋਂ ਇਹ ਨਿਕਲਣਗੇ, ਜੋ ਮਰਜ਼ੀ ਹੋ ਜੇ, ਫਿਰ ਨਹੀਂ ਮੈਂ ਕੁੱਖ ਵੇਖਣਾ। ਨਹੀਂ ਕੀ ਹੁਣ ਅੰਦਰ ਕਰਨ ਡਈ, ਲੈ ਕੇ ਜਾਂਦਾ ਵਾ ਕਿ ਨਹੀਂ ਜਾਂਦਾ। ਧੰਨ ਆਏ।
ਮੰਮੀ, ਠਾਲੋ ਇਹਨੂੰ, ਪਖੰਡ ਮਾਰਨ ਡਈ ਆ।
ਸਾਬੀ, ਚੁੱਪ ਕਰ ਜਾ, ਜ਼ਬਾਨ ਇੰਨੀ ਨਾ ਚਲਾ। ਜੇ ਨਾ ਚੁੱਪ ਕੀਤਾ ਨਾ ਤੇ ਚਪੇੜ ਵੱਜਣੀ ਉਹ ਤੇਰੇ ਮੂੰਹ ਤੇ, ਨਾਲ ਹੀ ਗੱਲ੍ਹ ਲਾਲ ਕਰ ਦੂੰਗੀ, ਮੈਂ ਆਪੇ ਠਾਲ ਲੈਣੀ ਆ। ਸੁੱਖ ਪੁੱਤ, ਉੱਠ ਮੇਰੀ ਧੀ, ਤਿਆਰ ਹੋ, ਦਵਾਈ ਲੈ ਆਈਏ।
ਕੋਈ ਨਹੀਂ, ਉੱਠਦੀ ਮੰਮੀ, ਮੈਂ ਪਾਉਂਦੀ ਕੱਪੜੇ।
ਉੱਠ ਜਾ ਫਿਰ।
ਕੋਈ ਨਹੀਂ, ਨਹੀਂ, ਟਾਈਮ ਹੈ ਨਹੀਂ ਆ।
ਤੈਨੂੰ ਕੀ ਕਿਹਾ ਸੀ ਅੱਗੇ?
ਮੰਮੀ, ਇਦਾਂ ਹੀ ਇਹਨਾਂ ਨੇ ਉੱਥੇ।
ਜਾ, ਹੋ ਜਾ ਤਿਆਰ, ਜਾ ਚੱਲ ਜਾ।
ਉਹ ਠਾਲੋ ਇਹਨੂੰ, ਠਾਲੋ। ਆਹੋ।
ਉਹ ਠੀਕ ਨਹੀਂ ਆ, ਉੱਠ ਜਾਂਦੀ ਆ, ਕੱਪੜੇ ਪਾ ਲੈ।
ਠੀਕ ਹੈ, ਚੰਗੀ ਭਲੀ।
ਸਾਬੀ, ਤੈਨੂੰ ਕਿਉਂ ਨਹੀਂ ਆਖੇ ਲੱਗਣਾ ਹੁੰਦਾ? ਲੱਗਣਾ ਕਿ ਨਹੀਂ ਲੱਗਣਾ? ਤੀਰ ਹੋ ਜਾ ਮੇਰੇ ਲਾਗੋਂ। ਕਿੱਦਾਂ ਬੋਲੀ ਜਾਂਦਾ ਰਹਿੰਦਾ ਐਵੇਂ ਹੀ। ਸੁੱਖ ਪੁੱਤ, ਉੱਠ, ਕਾਹਲਾ ਪਿਆ ਵਾ, ਮੇਰੀ ਧੀ ਤਿਆਰ ਹੋ ਜਾ ਤੇ ਜਾ ਕੇ ਦਵਾਈ ਲੈ ਆ। ਸਾਰਾ ਕੁਝ ਜੋ ਕੁਝ ਹੁੰਦਾ ਨਾ ਡਾਕਟਰ ਨੂੰ ਆਪ ਖੁਦ ਦੱਸ ਦੀਂ।
ਠੀਕ ਆ, ਕੋਈ ਨਹੀਂ ਮੰਮੀ।
ਤੇ ਦਵਾਈ ਲੈ ਕੇ ਜੇ ਕਹੂਗਾ ਨਾ ਜੇ ਅਲਟਰਾਸਾਊਂਡ ਕਰਾਉਣ ਨੂੰ, ਕੁਝ ਕਰਾਉਣ ਨੂੰ, ਤੇ ਕਰਵਾ ਲਵੀਂ।
ਠੀਕ ਆ ਮੰਮੀ।
ਠੀਕ ਆ? ਪੈਸੇ ਮੈਂ ਚਾਹੇ ਸਾਬੀ ਨੂੰ ਦੇ ਦੇਣੀ, ਚਾਹੇ ਤੈਨੂੰ ਦੇ ਦਿੰਦੀ ਆ, ਵੀ ਕਹੇ ਤੇ ਤੈਨੂੰ ਦੇ ਦਿੰਦੀ ਆ।
ਨਹੀਂ, ਤੁਸੀਂ ਸਾਬੀ ਨੂੰ ਹੀ ਫੜਾ ਦਿਓ ਪੈਸੇ ਮੰਮੀ।
ਤੇ ਪੈਸਿਆਂ ਦੀ ਟੈਨਸ਼ਨ ਨਹੀਂ ਲੈਣੀ, ਆਪਣੀ ਦਵਾਈ ਐ ਧਿਆਨ ਨਾਲ ਲੈ ਕੇ ਆਉਣੀ ਆ।
ਠੀਕ ਆ।
ਠੀਕ ਆ, ਉੱਠ ਮੇਰੇ ਪੁੱਤ, ਤਿਆਰ ਹੋ ਜਾ ਫਿਰ।
ਹਾਂਜੀ।
ਉਹਨੇ ਤੇ ਉਹਨਾਂ ਕੱਪੜਿਆਂ 'ਚ ਚੱਲ ਜਾਣਾ ਵਾ।
ਹਾਂ, ਹੋਣ ਲੱਗੀ।
ਪਤਾ ਨਹੀਂ ਪਾਉਣੇ ਆ ਕਿ ਨਹੀਂ ਪਾਉਣੇ ਭੁੜਕੂ ਨੇ।
ਹਾਏ, ਪਤਾ ਨਹੀਂ ਕੀ ਹੋ ਗਿਆ, ਸਰੀਰ ਸਾਥ ਹੀ ਨਹੀਂ ਦੇਣ ਡਿਆ ਤੇ ਉੱਤੋਂ ਸਿਰ ਐਂ ਜਿੱਦਾਂ ਘੁੰਮਣ ਡਿਆ ਵਾ। ਇੱਕ ਤੇ ਆ ਮੰਮੀ ਤੇ ਸਾਬੀ ਉਹ ਵਿਚਾਰੀ ਦੇ ਪਿੱਛੇ ਹੀ ਪੈ ਗਏ। ਹੁਣ ਤੇ ਉਹਨੇ ਦੱਸ ਵੀ ਦਿੱਤਾ ਵਾ ਕਿ ਮੈਂ ਕੀ ਲੱਗਦੀ ਤੁਹਾਡੀ ਤੇ ਕੀ ਨਹੀਂ। ਮਾੜੀ ਤੇ ਉਹ ਹੈ ਨਹੀਂ, ਪਰ ਮੰਮੀ ਉਹਨਾਂ ਨੇ ਉਹਨੂੰ ਜਾਣ ਕੇ ਮਾੜੀ ਬਣਾਇਆ ਵਾ। ਨਹੀਂ ਤੇ ਕੋਈ ਇਦਾਂ ਆਣ ਕੇ ਕਿਸੇ ਦਾ ਸਾਥ ਦਿੰਦਾ? ਅਗਲੀ ਮੈਨੂੰ ਵੇ ਕਿੰਨਾ ਪੁੱਛਦੀ, ਮੰਮੀ ਉਹਨਾਂ ਨਾਲੋਂ ਤਾਂ ਵੱਧ ਪੁੱਛ ਕੇ ਜਾਂਦੀ ਆ ਉਹ। ਐਵੇਂ ਉਹਨੂੰ ਗੱਲ ਗੱਲ ਨਾਲ ਕਹੀ ਜਾਣਾ ਮਾੜੀ ਮਾੜੀ। ਸਾਬੀ ਤੇ ਜਾਣ ਕੇ ਦੀਦੀ ਤੇ ਖਿੱਝਦਾ ਰਹਿੰਦਾ, ਨਾ ਵਿਚਾਰੀ ਦੀਦੀ ਕੋਈ ਚੰਗੀ ਤੇ ਨਾ ਮਾੜੀ ਗੱਲ ਕਰਦੀ ਹੈ। ਚੱਲ ਮਣਾ ਉੱਠ, ਹੋ ਜਾ ਤਿਆਰ। ਸਾਬੀ ਦਾ ਵੀ ਕੀ ਪਤਾ, ਬਾਅਦ ਚ ਤਿਆਰ ਹੋਇਆ ਹੋਇਆ ਫੇਰ ਕਵੇ ਮੈਂ ਨਹੀਂ ਜਾਣਾ।
ਸਮਝ ਨਹੀਂ ਆਉਂਦੀ ਕਿ ਕੀ ਕਰਾਂ। ਘਰ ਫੋਨ ਲਾਉਣੀ ਆ, ਉਹਨਾਂ ਨੂੰ ਪੁੱਛਣੀ ਆ ਕੀ ਕਰਾਂ ਤੇ ਕੀ ਨਾ ਕਰਾਂ। ਇਹਨਾਂ ਨੇ ਤਾਂ ਮੇਰਾ ਜੀਣਾ ਹਰਾਮ ਕੀਤਾ ਵਾ। ਉਹ ਵੀ ਤਾਂ ਕੋਈ ਨਾ ਕੋਈ ਸਲਾਹ ਦੇਣਗੇ ਹੀ ਨਾ। ਮੇਰਾ ਫੋਨ ਪਤਾ ਨਹੀਂ ਕਿੱਥੇ ਆ। ਉਹ ਪਿਆ ਈ ਆ। ਪਤਾ ਨਹੀਂ ਕਿੱਥੇ ਚਲ ਗਿਆ, ਬੈਲ ਵੱਜਣ ਡਈ, ਚੁੱਕਣ ਨਹੀਂ ਡੇ।
ਹੈਲੋ। ਹਾਂ ਹਾਂ, ਕੀ ਬਣ ਡਿਆ ਵਾ? ਆਹੋ, ਮੈਂ ਫੋਨ ਹੀ ਕਰਨ ਡਈ ਤੁਹਾਨੂੰ। ਕਿੱਦਾਂ, ਠੀਕ ਠਾਕ ਜੇ? ਮੈਂ ਠੀਕ ਕਾਹਦੀ ਹੋਣਾ ਵਾ? ਮੈਂ ਤੁਹਾਨੂੰ ਆਖਣ ਤੇ ਡਈ ਆ, ਇੰਨਾ ਮੈਂ ਇਹਦੇ ਨਾਲ ਬੋਲ ਬੁਲਾਰਾ ਕਰਦੀ ਆ ਕਿ ਮੈਨੂੰ ਤਾਂ ਲੱਗਦਾ ਮੈਨੂੰ ਹੀ ਕੁੱਖ ਹੋ ਜਾਣਾ ਵਾ। ਤੇ ਹੋਰ ਇਹ ਕੀ ਪਤਾ ਮਾਂ ਪੁੱਤ ਕਿਹੜੀ ਮਿੱਟੀ ਦੇ ਬਣੇ ਆ, ਸਵੇਰੇ ਸ਼ਾਮੀ ਸਾਰਾ ਦਿਨ ਬਸ ਮੈਨੂੰ ਹੀ ਉਹ ਮੇਰੇ ਮਗਰ ਪਏ ਆ। ਤੈਨੂੰ ਪਤਾ ਤਾਂ ਹੈਗਾ, ਦੱਸਿਆ ਤਾਂ ਹੈਗਾ ਤੁਹਾਨੂੰ ਸਾਰਾ ਕਿ ਕਿੱਦਾਂ ਦਾ ਇਹਨਾਂ ਦਾ ਸਿਸਟਮ ਆ। ਕਿਸੇ ਵੇਲੇ ਤਾਂ ਮੇਰਾ ਜੀ ਕਰਦਾ ਕਿ ਆ ਜਾ ਸਭ ਕੁਛ ਛੱਡ ਕੇ, ਜਿੱਥੇ ਇੰਨੇ ਚਿਰਾਂ ਦਾ ਬਰਦਾਸ਼ਤ ਕਰਦੇ ਉੱਥੇ ਖਸਮਾਂ ਸਿਰ ਕੋ ਸਮਝੋ ਕੁਛ ਹੈ ਹੀ ਨਹੀਂ ਆ। ਆਹੋ, ਬਸ ਇਸੇ ਕਰਕੇ ਤੇ ਮੈਂ ਆਉਣ ਨਹੀਂ ਡਈ। ਹਾਂ, ਇਹੀ ਗੱਲ ਜਿਹੜੀ ਤੁਸੀਂ ਆਂਦੇ ਹੋ, ਇਹਨਾਂ ਨੂੰ ਸਬਕ ਸਿਖਾਉਣਾ ਬਹੁਤ ਜ਼ਰੂਰੀ ਆ। ਇਹਨਾਂ ਨੂੰ ਹੱਥ ਨਹੀਂ ਲੱਗੇ। ਗਿੱਝੇ ਆ ਨਾ ਮਾਂ ਪੁੱਤ ਆਪਣੇ ਹਿਸਾਬ ਦੇ ਨਾਲ ਰਹਿਣਾ। ਪਰ ਇੱਕ ਗੱਲ ਵਾ, ਜਿੱਦਣ ਦੀ ਮੈਂ ਆਈ ਆ ਨਾ, ਜੇ ਮੈਨੂੰ ਨਹੀਂ ਨਾ ਬੋਲਣ ਦਿੰਦੇ ਤੇ ਇਹਨਾਂ ਦਾ ਵੀ ਜੀਣਾ ਹਰਾਮ ਹੋਇਆ ਵਾ। ਰਾਤ ਦਿਨ ਟੈਨਸ਼ਨ ਕਰਦੇ ਆ। ਉੱਦਾਂ ਕਿਸੇ ਵੇਲੇ ਮੇਰਾ ਦਿਮਾਗ ਹੁੰਦਾ ਕਿ ਚੱਲ ਜਾ, ਪਰ ਮੈਨੂੰ ਇਹ ਚੀਜ਼ ਦਾ ਪਤਾ ਕਿ ਇਹਨਾਂ ਨੂੰ ਮੈਂ ਸਬਕ ਸਿਖਾਲ ਕੇ ਰਹਿਣਾ, ਜੋ ਮਰਜ਼ੀ ਹੋ ਜੇ। ਤਾਂ ਤਾਂ ਮੈਂ ਤੁਹਾਨੂੰ ਫੋਨ ਲਾਇਆ ਵਾ, ਇਸੇ ਕਰਕੇ ਲੈ ਕੇ ਚੱਲ ਕੋਈ ਗੱਲ ਨਹੀਂ, ਨਾਲੇ ਤੁਹਾਡੇ ਨਾਲ ਕੋਈ ਸਲਾਹ ਮਸ਼ਵਰਾ ਕਰਦੀ ਹਾਂ। ਦੋ ਕੰਮ ਤੈਨੂੰ ਪਤਾ ਮੇਰੇ ਅਹਿਮ ਆ ਜ਼ਿੰਦਗੀ ਦੇ ਵਿੱਚ, ਇੱਕ ਇਹਨਾਂ ਨੂੰ ਮਾਂ ਪੁੱਤਰ ਮੈਂ ਸਬਕ ਸਿਖਾਉਣਾ ਵਾ ਤੇ ਇੱਕ ਸੁੱਖ ਦਾ ਧਿਆਨ ਰੱਖਣਾ ਵਾ। ਆਹੋ, ਠੀਕ ਨਹੀਂ ਭਾਬੀ ਤੇ ਉਹ ਦਵਾਈ ਲੈਣ ਚੱਲੇ ਆ। ਮੇਰਾ ਤੇ ਜੀ ਨਹੀਂ ਕਰਦਾ ਇਹਨਾਂ ਦੇ ਨਾਲ ਘੱਲਣ ਨੂੰ, ਪਰ ਮਜਬੂਰੀ ਹੈ ਨਾ ਮੇਰੀ ਹੁਣ, ਮੈਨੂੰ ਵੀ ਨੀ ਨਾ ਨਾਲ ਜਾਣ ਦੇਣ ਡੇ। ਮੈਂ ਸੁੱਖ ਨੂੰ ਸਮਝਾਤੀ ਸਾਰੀ ਗੱਲ, ਸੁੱਖ ਸਮਝਦਾਰ ਆ, ਸੁੱਖ ਨੂੰ ਮੈਂ ਸਾਰਾ ਕੁਝ ਦੱਸਿਆ ਵਾ। ਤੈਨੂੰ ਪਤਾ ਹੈਗਾ ਨਾ ਇਹਦੀ ਨੀਤ ਕਿੱਡੀ ਮਾੜੀ ਹੈ। ਆਹੋ, ਸੁੱਖ ਨੂੰ ਮੈਂ ਸਾਰਾ ਸਮਝਾਇਆ ਕਿ ਜਿੱਦਾਂ ਅੰਦਰ ਜਾ ਕੇ ਡਾਕਟਰ ਨਾਲ ਗੱਲ ਕਰਨੀ, ਕੀ ਹਿਸਾਬ ਆ, ਸਾਰਾ ਕੁਝ ਦੱਸਿਆ ਵਾ। ਆਹੋ, ਚੱਲ ਚੱਲ ਕੋਈ ਗੱਲ ਨਹੀਂ, ਮੈਨੂੰ ਪਤਾ ਮੈਂ ਕਿਹੜਾ ਕੰਮ ਕਰਨਾ, ਤੁਸੀਂ ਟੈਨਸ਼ਨ ਨਾ ਲਓ। ਉੱਦਾਂ ਕਿਸੇ ਵੇਲੇ ਮੈਨੂੰ ਇੰਨਾ ਗੁੱਸਾ ਚੜ੍ਹਦਾ ਕਿ ਮੇਰਾ ਜੀ ਕਰਦਾ ਛੱਡਦਾ ਸਭ ਕੁਝ ਇਹਨਾਂ ਨੂੰ। ਸਭ ਕੁਝ ਸੈੱਟ ਕਰਕੇ ਮੈਂ ਫੇਰ ਹੀ ਆਉਂਗੀ। ਚਲੋ ਠੀਕ ਆ।
ਇਹ ਵੀ ਵਿਚਾਰਾ ਵੀ ਕਿੰਨਾ ਖਪਦਾ ਵਾ, ਕਿੰਨੀਆਂ ਸਲਾਹਾਂ ਮੈਨੂੰ ਦਿੰਦੇ ਆ ਇਹ। ਇਸੇ ਕਰਕੇ ਦਿੰਦੇ ਕਿ ਕੁਛ ਨਾ ਕੁਛ ਹੋ ਜੇ। ਹਿੱਸੇ ਦਾ ਤਾਂ ਉਹਨੂੰ ਮਤਲਬ ਹੀ ਨਹੀਂ ਹੈਗਾ ਕਿ ਹਿੱਸੇ ਦਾ ਲਾਲਚ ਤਾਂ ਸਗੋਂ ਉਹਦੇ ਵਿੱਚ ਹੈ ਹੀ ਨਹੀਂ ਇਹ ਚੀਜ਼ਾਂ ਦਾ, ਬਸ ਉਹਨੂੰ ਇਹੀ ਆ ਕਿ ਇਹਨਾਂ ਨੂੰ ਕਿਸੇ ਤਰ੍ਹਾਂ ਸਬਕ ਹੋ ਜੇ। ਹੁਣ ਲੈ ਕੇ ਤੇ ਚੱਲਿਆ ਵਾ। ਚੱਲ ਇਹ ਆ ਕਿ ਸੱਚੇ ਪਾਤਸ਼ਾਹ ਸਹੀ ਸਲਾਮਤ ਦਵਾਈ ਦਾਰੂ ਲੈ ਕੇ ਤੇ ਆਪਣੇ ਘਰ ਨੂੰ ਵਿਚਾਰੀ ਆਵੇ।